ਕੱਲੀ ਆਪਣੀ ਨਹੀਂ ਗੀ, ਜੇ ਨਹੀਂ ਵਹੀਕਲ ਖੜਾ, ਲੋਕ ਇੱਥੇ ਮਰਨ ਡਏ, ਉੱਥੇ ਵੇਖ, ਮੈਂ ਉੱਥੇ ਬੱਸਾਂ ਕਢਾ ਕੇ ਆਇਆ, ਤੂੰ ਕਹਿੰਦਾ ਇੱਥੇ ਬੱਸ ਨਹੀਂ। ਜੇ ਲੋਕ ਆਸੇ-ਪਾਸੇ ਚਲੇ ਗਏ ਤੁਹਾਡੇ ਤੋਂ ਡਰਦੇ, ਤੇ ਆਪਾਂ ਇਹ ਕੰਮ ਨਾ ਕਰੀਏ ਵੀ ਇੱਥੇ ਵਹੀਕਲ ਹੈ ਨਹੀਂ ਤੇ ਚਲੋ ਜੀ ਬੈਠੇ ਰਹੋ।
ਸਰ ਜੀ, ਫਿਰ ਪੁਲਾਂ ਤੜਾਉਣ ਦਾ ਤਾਂ ਨਹੀਂ ਹੈਗਾ ਵੀ ਇਹ ਅਧਿਕਾਰ ਹੈਗਾ ਵੀ ਪੁਲਾਂ ਤੋੜ ਦੋ ਸੇਮ ਨਾਲੀਆਂ।
ਯਾਰ ਇਹ ਕੰਮ ਨਾ ਯਾਰ ਉਹ ਤੋੜੀ ਕਿਸੇ ਨੇ?
ਆਜੋ ਜੀ, ਮੈਂ
ਤੋੜੀ ਕਿਸੇ ਨੇ? ਫਿਰ ਸਾਨੂੰ ਮਿਲੋ। ਇੱਕ ਮਿੰਟ, ਜੇ ਤੋੜੀ ਆ ਸਾਨੂੰ ਮਿਲੋ।
ਅਸੀਂ ਤਾਂ ਅੱਗੇ
ਇਹ ਮਤਲਬ ਇਹ ਗੱਲ ਆਪਾਂ ਨਾ ਕਰੀਏ, ਸਾਡਾ ਸਹਿਯੋਗ ਕਰੋ, ਲੋਕਾਂ ਨੂੰ ਪਰੇਸ਼ਾਨੀ ਨਾ ਕਰੋ।
ਨਾ ਨਾ ਬਾਊ ਜੀ,
ਮੈਂ ਜਿਹੜੀ ਗੱਲ, ਇੱਕ ਮਿੰਟ, ਕੰਮ ਚੱਲ ਪਿਆ, ਕੰਮ ਚੱਲ ਪਿਆ, ਤੁਹਾਡੇ ਸਾਹਮਣੇ ਚੱਲ ਪਿਆ।
ਤੜਵਾ ਦਈਏ। ਆਗਾ ਨਹੀਂ ਪਹੁੰਚਣੀ ਫੁੱਟ।
ਅਸੀਂ ਖੜੇ ਆ, ਜੇ ਨਾ ਜਾਣਗੇ ਅਸੀਂ ਤੁਹਾਡੇ ਨਾਲ। ਆਪਾਂ ਇੱਕ ਸਾਈਡ ਚਲਾ ਦਈਏ, ਨਹੀਂ ਤਾਂ ਤੁਸੀਂ ਬੈਠੇ ਹੋ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਇਹ ਕੰਮ ਨਾ ਕਰੋ ਮੇਰੇ ਵੀਰ, ਸਾਡੀ ਬੇਨਤੀ ਆ। ਕੱਲ ਆਪਾਂ ਸਾਰਿਆਂ ਨਾਲ ਰਲ ਕੇ ਚੱਲਣਾ।
ਸਾਨੂੰ ਤਾਂ ਕਿਸੇ ਨੇ ਖੰਡ ਨਹੀਂ ਦੇਣੀ, ਖੰਡ ਨਹੀਂ ਦੇਣੀ ਬਾਊ ਜੀ ਸਾਨੂੰ।
ਪਾਸੇ ਕਰਾਓ ਯਾਰ। ਉਹ ਸਭ ਕੁਝ ਮਿਲਦਾ ਯਾਰ, ਸਭ ਕੁਝ ਹੈਗਾ।
ਆ ਫਸਲ ਵੇਖੋ,
ਲੋਕਾਂ ਨੂੰ ਭੜਕਾਈਦਾ ਨਹੀਂ ਹੁੰਦਾ, ਭੜਕਾਈਦਾ ਨਹੀਂ ਹੁੰਦਾ ਯਾਰ। ਆਪਾਂ ਸਾਰੇ, ਇੱਕ ਮਿੰਟ ਯਾਰ, ਇੱਕ ਮਿੰਟ, ਅਸੀਂ ਵੀ ਤੁਹਾਡੇ ਹੀ ਆ, ਤੁਹਾਡੇ ਨਾਲ ਹੀ ਆ ਅਸੀਂ।
14 ਕਿਲੋ ਬਾਊ ਜੀ।
ਮਹਿਕਮਾ ਆ ਗਿਆ, ਕੰਮ ਚੱਲ ਪਿਆ, ਜੇ ਨਾ ਚੱਲਦਾ ਤੇ ਅਸੀਂ ਬਹਿਣ ਜੱਗੇ ਸੀ ਵੀ ਨਹੀਂ ਜੀ ਅਜੇ ਕੰਮ ਨਹੀਂ ਚੱਲਿਆ। ਯਾਰ ਸਾਡਾ ਸਹਿਯੋਗ ਕਰੋ, ਮੈਂ ਵਾਰ-ਵਾਰ
ਆ ਚੱਲ ਗਿਆ ਜੀ, ਉਹ ਮਸ਼ੀਨ ਖੁੱਬ ਗਈ ਉੱਤੇ ਜਾ ਕੇ, ਉਹ ਮਸ਼ੀਨ ਸਾਹਮਣੇ ਬੈਠ ਗਈ ਉੱਤੇ।
ਇੱਕ ਜਣਾ
ਮਸ਼ੀਨ ਸਰ ਉਹ ਸਾਹਮਣੇ ਬੈਠ ਗਈ। ਇੱਕ ਮਿੰਟ, ਇੱਕ ਮਿੰਟ। ਮਸ਼ੀਨ ਆ ਉਹ ਚੱਲ ਗਈ ਜੀ, ਉਹ ਸਾਹਮਣੇ ਬੈਠ ਗਈ, ਉਸ ਤੋਂ ਅੱਗੇ ਨਹੀਂ ਜਾਂਦੀ। ਹੁਣ ਦੱਸੋ ਜੀ।
ਤੇ ਗਾਂਹ ਆਪਾਂ ਕਰਦੇ ਹਾਂ ਹੱਲ ਫਿਰ। ਤੁਸੀਂ ਵੀ ਕੁਝ ਕਰੋ ਯਾਰ, ਕਈਆਂ ਲੈ ਉਹ ਕੁਛ ਨਾ ਕੋਈ ਤਾਂ ਕਰੀਏ ਕਿ ਆਪਾਂ ਇਹ ਖੜਨਾ ਹੀ ਹੈ ਬਸ।
ਬਾਊ ਜੀ, ਤੁਹਾਨੂੰ
ਮੈਂ ਲੱਗਦਾ ਨਾਲ ਤੁਹਾਡੇ, ਮੈਨੂੰ ਦੇ ਦਿਓ ਕਈ ਯਾਰ।
ਕਈਆਂ ਸਰ ਮਸ਼ੀਨ ਕਈਆਂ ਨਾਲ ਮਸ਼ੀਨ ਹੈਗਾ ਨਹੀਂ ਜਾਣੀ।
ਹੋਰ ਕੀ ਕਰ ਸਕਦੇ ਯਾਰ? ਲੋਕਾਂ ਨੂੰ ਪਰੇਸ਼ਾਨ ਕਰਕੇ ਆਪਾਂ
ਕਈਆਂ ਨਾਲ
ਬਾਊ ਜੀ, ਤੁਹਾਨੂੰ ਮੌਕਾ ਵਿਖਾ ਕੇ ਲੈ ਜੀ।
ਯਾਰ ਆਪਾਂ ਅੱਗੇ ਚੱਲੀਏ।
ਉਹ 2.5 ਕਿੱਲੋ ਦਾ, 2.5 ਕਿੱਲੋ ਦਾ ਲਗਾ।
ਯਾਰ ਜੇ ਮੈਂ ਡੋਬੀ
ਪਹਿਲਾਂ ਗੱਲ ਤਾਂ ਸਰ ਸੁਣ ਲਓ, ਗੱਲ ਤਾਂ ਸੁਣੋ ਜੀ।
ਨਹੀਂ, ਕੁਦਰਤ ਦਾ ਇਹ ਮੈਂ ਜਿਹੜੀ ਗੱਲ, ਇੱਕ ਮਿੰਟ ਮੇਰੀ ਵੀ ਸੁਣ ਲਾ।
ਖਰਾਬ ਹੋ ਚੁੱਕੀ। ਸਰ, ਮੁਲਾਜ਼ਮਾਂ ਦੀ ਅਣਗਹਿਲੀ ਕਰਕੇ ਛਟਾਈ ਨਹੀਂ ਹੋਈ ਸਾਡੀ, ਸਾਡਾ ਨੁਕਸਾਨ ਹੋ ਗਿਆ ਇਹਦੀ ਬਿਲਕੁਲ ਜੀ।
ਨਾ ਤੂੰ ਡੋਬੀ ਆ, ਨਾ ਮੈਂ
ਅੰਦਰ ਸਫਾਈ ਦੇਖ ਲਓ ਜੀ।
ਜਿਹਦੀ ਕਿਸੇ ਪਾਸੇ ਨਿਕਾਸੀ ਹੈ ਨਹੀਂ।
ਹਾਂਜੀ।
ਆ ਜਗ੍ਹਾ ਦੀ ਕਿਸੇ
ਹੁਣ ਸਾਡੇ ਤਾਂ ਬਾਦਲ ਸਾਹਿਬ ਨੇ ਦੋ ਸੇਮ ਨਾਲ ਸਫਾਈ ਤਾਂ ਸਰ ਹੋਣੀ ਚਾਹੀਦੀ ਹੈ।
ਜੇ ਕਿਸੇ ਪਾਸੇ ਆਪਾਂ ਪਹਿਲੋਂ ਧਰਨਾ ਕਰੀਏ। ਅੱਛਾ, ਅੱਜ ਜੋ ਆਪਾਂ ਡੁੱਬਣ ਤੋਂ ਬਾਅਦ ਕਰ ਰਹੇ ਹਾਂ, ਪਹਿਲੋਂ ਕਿਉਂ ਨਹੀਂ ਆਪਾਂ ਕਰਦੇ?
ਕੋਈ ਆਇਆ ਹੀ ਨਹੀਂ ਜੀ ਪਹਿਲਾਂ।
ਬਾਬੂ ਜੀ।
ਪਹਿਲੋਂ ਕਿਉਂ ਨਹੀਂ ਬੈਠੇ? ਪਹਿਲੋਂ ਕਿਉਂ ਨਾ ਬੈਠੇ? ਅੱਜ ਜੇ ਪਰੇਸ਼ਾਨੀ ਆ ਗਈ ਆ, ਰਲ ਮਿਲ ਕੇ ਹੱਲ ਕਰੀਏ। ਸਾਰੇ ਪਾਸੇ ਇਹੀ ਹਾਲ ਆ।
ਮੇਰੀ ਗੱਲ ਸੁਣ ਜੀ, ਆਪ ਅਫਸਰ ਖੜਾ ਲੱਖ ਰੁਪਇਆ ਤਨਖਾਹ ਲੈਂਦਾ, ਜ਼ਿੰਮੇਵਾਰੀ ਇਹਦੀ ਨਹੀਂ ਸਫਾਈ?
ਮੈਂ ਵੀ ਲੈਣਾ ਯਾਰ, ਤਾਂ ਹੀ ਆਇਆ ਮੈਂ।
ਤੇ ਉਹ
ਅਸੀਂ ਤਨਖਾਹ ਲੈਂਦੇ ਆ, ਬੱਚੇ ਛੱਡੇ ਆ, ਤਨਖਾਹ ਲੈਂਦੇ, ਬੱਚੇ ਛੱਡ ਕੇ ਆਏ ਆ। ਇਹ ਥੋੜਾ ਬੈ ਜੋ ਵੀ ਅਸੀਂ ਦਿਨ ਰਾਤ ਤੁਰੇ ਫਿਰਦੇ ਅਸੀਂ।
ਸਾਡੇ ਜੀ ਐਮਐਲਏ।
ਕੱਲੀ ਤਨਖਾਹ ਨਾ ਵੇਖੋ, ਸਾਡੀ ਡਿਊਟੀ ਵੇਖੋ। ਡਿਊਟੀ ਦਿਨ ਰਾਤ ਤੁਰੇ ਫਿਰਦੇ ਆ।
ਅਸੀਂ ਝੋਨਾ ਲਾ ਲਾ ਕੋਡੇ ਹੋ ਗਏ ਜੀ ਸਾਰੇ। ਸਹੀ ਦੇ ਰਹੇ ਹੋ, ਸਹੀ ਟਾਈਮ ਤੇ ਆਏ।
ਮਜਬੂਰ ਤੇ ਫਿਰ ਆ ਗਏ ਨਾ। ਇਹ ਗੱਲ ਨਾ
ਅਸੀਂ ਕੋਡੇ ਹੋ ਗਏ, ਮਰ ਗਏ।
ਮਰ ਗਿਆ ਸਰ। ਉਹ ਉੱਥੇ ਖੜੀ ਭੋਗਦੀ ਕੰਮ ਚੱਲ ਪਿਆ।
ਵੇਖੋ ਮਸ਼ੀਨ ਮੰਨ
ਕਰਨੇ ਆ।
ਆਪਾਂ ਅੱਗੇ ਵੀ ਮਿਲਣਾ, ਪਰ ਆਪਾਂ ਨੂੰ ਗਲਤੀ
ਸਰ ਜੀ, ਸਾਡਾ ਪਾਣੀ ਨਹੀਂ ਨਿਕਲਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਪਾਣੀ ਨਹੀਂ ਨਿਕਲਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ।
ਇਹ ਕੰਮ ਨਾ ਕਰੀਏ। ਤੇ ਫਿਰ ਆਪਾਂ ਬੈਠੇ ਰਵਾਂਗੇ
ਤੇ ਬਵਾਂਗੇ ਅਸੀਂ ਤਾਂ ਜਿੰਨੀ ਦੇਰ ਸਾਡੀ ਸੁਣਵਾਈ ਨਾ ਹੋਈ।
ਤੇ ਕੀ ਹੋਰ ਕੀ ਸੁਣਵਾਈ ਹੋਵੇ ਦੱਸ?
ਕੋਈ ਐਮਐਲਏ ਆਇਆ ਸਾਡੇ ਕੋਲ? ਸਾਡੇ ਕੋਲ ਵੋਟਾਂ ਲੈ ਕੇ ਜਾਂਦੇ ਆ ਨਾ, ਵੋਟਾਂ ਲੈ ਕੇ ਜਾਂਦੇ ਆ ਨਾ, ਵੋਟਾਂ ਸਾਡੀਆਂ ਪਈਆਂ, ਸਰਕਾਰ ਬਣੀ ਹੈ ਨਾ।
ਐਮਐਲਏ ਤੈਨੂੰ ਕੀ ਕਰੇ ਯਾਰ? ਪਾਣੀ ਤੁਸੀਂ ਨਾਲ ਕਈਆਂ ਲਾਓ, ਕਈਆਂ ਲਾਓ, ਕੋਈ ਨਾਲ ਚੱਲੋ ਸਾਡੇ। ਇਹ ਕੀ ਮਤਲਬ ਹੋਇਆ? ਆਪ ਤਾਂ ਅਸੀਂ ਖੜੇ ਆਰਾਮ ਨਾਲ।
ਸਰ ਜੀ, ਤੁਸੀਂ ਜ਼ਿਮੀਂਦਾਰਾਂ ਦੇ ਪੁੱਤਰ ਹੋਗੇ, ਤੁਹਾਨੂੰ ਸਾਰਾ ਪਤਾ ਹੈਗਾ।
ਯਾਰ ਮੈਨੂੰ ਪਤਾ, ਸਾਰਾ ਪਤਾ, ਮੈਂ ਤਾਂ ਹੀ ਆਇਆ।
ਤੇ ਫਿਰ ਅਸੀਂ ਤਾਂ ਮਰੇ ਪਏ ਆ, ਸਾਡਾ ਹੱਲ ਕਰੋ ਨਾ।
ਚਲੋ ਅੱਗੇ ਕਈ ਕਈ
ਆ ਕਈ ਆ
ਕਈ ਲਿਆ ਤੂੰ ਆ ਜਾ ਯਾਰ, ਕਈ ਲਿਆ।
ਸਰਵਿਸ ਸਟੇਸ਼ਨ ਤੇ ਪਈ ਹੈ ਕਈ।
ਲੋਕਾਂ ਦੀ ਜਾਨ ਬਚੇ। ਕੀ ਡਰੇਨ ਮਹਿਕਮੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਸੀਜ਼ਨ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਖਟਾਇਆ ਜਾਵੇ? ਇਹ ਬਣਾਇਆ ਤੇ ਹੜ੍ਹ ਵਾਸਤੇ ਹੀ ਹੈ ਨਾ, ਵੀ ਲੋਕਾਂ ਦੇ ਹੜ੍ਹ ਆਉਂਦੇ ਆ, ਬਰਬਾਦੀ ਹੋਣੀ ਫਸਲਾਂ, ਤਾਂ ਹੀ ਸਰਕਾਰ ਨੇ ਬਣਾਏ ਆ। ਜੇ ਅੱਜ ਆਪਾਂ ਅੱਜ ਸਾਰਾ ਤਾਂ ਮਲੀਆਮੇਟ ਹੋ ਗਿਆ, ਸਾਰੀ ਫਸਲ ਖਰਾਬ ਹੋ ਗਈ, ਹੁਣ ਤਾਂ ਇਹਨੂੰ ਕਰੋ ਨਾ ਕਰੋ, ਧਰਨਾ ਤਾਂ ਹੁਣੇ ਹੁਣੇ ਚੱਕ ਦਿੰਦੇ ਆ।
ਇੱਕ ਮਿੰਟ, ਮੇਰੀ ਗੱਲ ਦਾ ਗੁੱਸਾ ਨਾ ਕਰੀ।
ਵੀ ਜਿਹੜਾ ਨੁਕਸਾਨ ਹੋ ਗਿਆ ਉਹਦੀ ਕੋਈ ਜ਼ਿੰਮੇਵਾਰੀ ਕੀ ਹੈ?
ਤੁਹਾਡਾ ਫਰਜ਼ ਨਹੀਂ ਸੀ ਬਣਦਾ ਪਹਿਲਾਂ 2 ਮਹੀਨੇ 4 ਮਹੀਨੇ ਪਹਿਲਾਂ ਧਰਨਾ ਦਿੰਦੇ?
ਅਸੀਂ ਤਾਂ ਬੜਾ ਰੌਲਾ ਪਾਇਆ।
ਇਹਨੂੰ ਪਟਾਓ। ਇੱਕ ਮਿੰਟ, ਸਰਪੰਚ ਸਾਹਿਬ ਕਹਿੰਦੇ ਆ ਕਿ ਅਸੀਂ ਐਸਡੀਐਮ ਸਾਹਿਬ ਨੂੰ ਮਿਲ ਲਿਆ, ਜੇ ਉਹਨੇ ਨਹੀਂ ਸੁਣੀ ਤਾਂ ਕਿਉਂ ਨਾ ਬੈਠੇ?
ਮਿਲੇ ਸੀ।
ਅੱਜ ਜੇ ਤੁਹਾਡੀ ਸੁਣ ਲਈ ਆ, ਗੱਡੀ ਆ ਗਈ ਆ ਜੇਸੀਬੀ, ਕੰਮ ਚੱਲ ਪਿਆ, ਇੱਕ ਸਾਈਡ ਚੱਲਦੀ ਕਰ ਦੋ। ਜੇ ਨਾ ਹੋਊਗਾ ਤੇ ਮੈਂ ਤੁਹਾਡੇ ਨਾਲ ਬਹਿ ਜਾਊਂ। ਆਹ ਖੜੇ ਅਫਸਰ ਨਾ ਬਹਿਣਗੇ ਯਾਰ, ਗੱਲ ਤਾਂ ਮੰਨੋ ਤੁਸੀਂ ਯਾਰ, ਇਹ ਥੋੜਾ ਮਤਲਬ ਹੁੰਦਾ ਇਹ ਕੰਮ ਨਾ ਕਰੋ ਬਾਬੂ ਜੀ।
ਉਹ ਇਹਨਾਂ ਦਾ ਡੀਸੀ ਸਾਹਿਬ ਦਾ ਕੰਮ ਹੀ ਨਹੀਂ ਵਿਚਾਰਿਆਂ ਦਾ, ਇਹਦਾ ਡਰੇਨ ਮਹਿਕਮੇ ਦਾ ਕੰਮ ਹੈ ਜੀ, ਇਹ ਡਰੇਨ ਮਹਿਕਮੇ ਦਾ ਕੰਮ ਹੈ ਜੀ।
ਕਰਾਉਣਾ ਇਹਨਾਂ ਨੇ ਆ, ਕਰਾਉਣਾ ਇਹਨਾਂ ਨੇ ਆ, ਐਸਡੀਐਮ ਦੇ ਅੰਡਰ ਹੀ ਆ ਨਾ, ਮੇਰੇ ਅੰਡਰ ਪੰਜ ਥਾਣੇ ਆ ਨਾ, ਮੈਂ ਹੀ ਕਰਾਉਣਾ, ਕਰਾਉਣਾ ਇਹਨਾਂ ਨੇ ਆ ਯਾਰ, ਡੀਸੀ ਸਾਹਿਬ ਕਰਾ
ਸਰ ਜੀ,
ਇਹਨਾਂ ਦਾ ਤਾਂ
ਦੇਣਗੇ।
2.5 ਕਿੱਲੇ,
ਮਹਿਕਮਾ ਹੀ ਵੱਖਰਾ ਜੀ, ਇਹਨਾਂ ਦਾ ਤਾਂ ਮਹਿਕਮਾ ਹੀ ਵੱਖਰਾ ਜੀ।
ਇਹ ਗੱਲ ਨਾ ਕਰੋ ਯਾਰ, ਜੇ ਕੰਮ
2.5 ਕਿੱਲੇ ਨਾ ਸੇਮ ਨਾਲ ਹੀ ਖੱਟਣ ਵਾਲੀ ਪਈ ਆ ਅਗਾਂਹ, ਉਹ 2.5 ਕਿੱਲੇ ਖਟੀਂਦੀ ਆ ਪਾਣੀ ਫੁੱਟ ਨਹੀਂ।
ਤੁਹਾਡੇ ਇੱਥੇ ਬਹਿਣ ਨਾਲ ਖੱਟੀ ਜਾਊਗੀ।
ਨਾ ਨਾ, ਉਹ 2.5 ਕਿੱਲੇ ਪਹਿਲਾਂ ਮੈਂ ਇਹਨਾਂ ਨੂੰ ਆਖਿਆ ਵੀ ਫੱਟ ਨਹੀਂ।
ਨਹੀਂ, ਇੱਕ ਮਿੰਟ, ਤੁਹਾਡੇ ਇੱਥੇ ਬਹਿਣ ਨਾਲ ਖੱਟੀ ਜਾਊਗੀ
ਨਹੀਂ ਸਰ ਜੀ, ਉਹ ਹੁਣ ਕੋਈ ਮਸਲਾ ਕਰਾਂਗੇ, ਫਿਰ ਫੰਡ ਕਰਨਾ ਇਕੱਠੇ ਬਈ ਅਸੀਂ ਲੱਗਨੇ ਆਪ ਹੀ ਮਸਲਾ ਆਏ ਮੰਨ
ਤੇ ਲਿਆਓ ਫਿਰ, ਮੈਂ ਨਾਲ ਚੱਲਦਾ, ਮੇਰੇ ਤੋਂ ਲੈ ਲਓ ਫੰਡ ਯਾਰ।
ਮੈਂ ਤਾਂ ਐਸਡੀਓ ਆਇਆ ਨਾ ਜੀ,
ਅਸੀਂ ਅੱਗੇ
ਯਾਰ ਹੋਰ ਵੀ ਆ ਜਾਣਗੇ,
ਪਹਿਲਾਂ ਕਿੱਥੇ ਸੀ? 4 ਦਿਨ ਹੋ ਗਏ
4 ਦਿਨ ਹੋ ਗਏ, ਕਿੱਥੇ ਸੀ?
ਹੋਰ ਵੀ ਆ ਜਾਣਗੇ।
ਅੱਜ।
ਹੋਰ ਸਰ, ਅਸੀਂ ਤੁਹਾਡੇ ਨਾਲ ਸਾਨੂੰ ਇੱਥੇ
ਪਹਿਲਾਂ ਇਹ ਕਿੱਥੇ ਸੀਗੇ?
ਉਹੀ ਮੈਂ ਕਹਿੰਦਾ, ਪਹਿਲੋਂ ਰੌਲਾ ਪਾਉਂਦੇ ਆਪਾਂ।
ਪਹਿਲਾਂ ਜਦੋਂ ਅਸੀਂ ਡੁੱਬੇ ਨਹੀਂ ਤੇ ਅਸੀਂ ਕਾਇਵੇਂ ਰੌਲਾ ਪਾ ਜਦੋਂ ਸਾਨੂੰ ਸੇਕ ਹੀ ਨਹੀਂ ਸੀ, ਕਿਵੇਂ ਰੌਲਾ ਪਾਈਏ?
ਇੱਕ ਮਿੰਟ ਯਾਰ, ਇੱਕ ਮਿੰਟ, ਮੇਰੀ ਬੇਨਤੀ ਸੁਣ ਲੈ ਇੱਕ ਮਿੰਟ। ਮੇਰੀ ਬੇਨਤੀ ਇਹ ਆ, ਇੱਕ ਸਾਈਡ ਚਲਾਈਏ, ਜੇ ਨਾ ਚੱਲੂਗਾ ਸਰਪੰਚਾ,
ਹੁਣ ਆਇਆ ਨਾ ਜੀ, ਅੱਜ 4 ਦਿਨ ਹੋ ਗਏ, 4 ਦਿਨ ਹੋ ਗਏ ਬੈਠੇ।
ਸਰ, 4 ਦਿਨਾਂ ਬਾਅਦ,
ਜੇ ਨਾ ਹੱਲ ਹੋਇਆ ਫਿਰ ਅਸੀਂ ਤੁਹਾਡੇ ਨਾਲ ਬਹਿ ਜਾਂਗੇ। ਹੋਰ ਦੱਸੋ, ਮੈਂ ਬੈਠਾ ਨਾਲ
ਸਰ ਜੀ, 4 ਦਿਨਾਂ ਬਾਅਦ ਪ੍ਰਸ਼ਾਸਨ ਆਇਆ। ਜਦੋਂ ਅਸੀਂ ਕੱਲ ਆ ਸਾਡੇ ਪੱਤਰਕਾਰ ਪ੍ਰੇਮ ਕੁਮਾਰ ਜੀ ਦੇਖ ਲਓ, ਕੋਈ ਨਹੀਂ ਆਇਆ।
ਭਰਾ ਮੇਰਾ ਕੱਲ ਵੀ।
4 ਦਿਨਾਂ ਬਾਅਦ ਅਸੀਂ ਵੀਡੀਓ ਬਣਾਈ, ਫੇਰ ਆਏ।
ਅਸੀਂ ਅੱਕ ਕੇ ਮਰਦੇ ਬੈਠੇ, ਸਾਨੂੰ ਸੇਕ ਨਹੀਂ ਲੱਗਾ।
ਇਹਦਾ ਮਤਲਬ ਨਾ ਰੋਂਦੇ ਤਾਂ ਫਿਰ ਬਸ ਜੀ ਵੇਖ ਲਵਾਂ। 4 ਦਿਨਾਂ ਬਾਅਦ ਕੱਲ ਆਏ ਡਾਕਟਰ ਪ੍ਰੇਮ ਕੁਮਾਰ ਨੇ।
ਸਾਨੂੰ